ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਤੁਸੀਂ ਆਪਣੀ ਸਕਰੀਨ ਤੇ ਘੋੜੀ ਵੇਖ ਰਹੇ ਹੋ ਜੀ, ਇਹ ਫੋਰ ਸੇਲ ਹੈ। ਆਜੋ ਇਹਦੀ ਡਿਟੇਲ ਬਾਰੇ ਗੱਲ ਕਰਦੇ ਹਾਂ ਜੀ। ਘੋੜੀ ਦੀ ਜਿਹੜੀ ਹਾਈਟ ਹੈ ਜੀ, 59 ਇੰਚ ਹੈ ਤੇ ਜਿਹੜੀ ਉਮਰ ਹੈ, ਉਮਰ ਦੀ ਜੇ ਗੱਲ ਕਰੀਏ ਤਾਂ ਉਮਰ ਹੈਗੀ ਹੈ ਜੀ 4 ਸਾਲ। ਘੋੜੀ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ 65 ਇੰਚ ਦੇ ਮਾਰਵਾੜੀ ਘੋੜੇ ਤੋਂ। ਉਹਦਾ ਜਿਹੜਾ ਵੀਡੀਓ ਪ੍ਰੂਫ ਹੈ ਜੀ, ਉਹ ਤੁਹਾਨੂੰ ਮਿਲ ਜੇਗਾ। ਬਾਕੀ ਜੇ ਗੱਲ ਕਰੀਏ ਮਾਰਕਿੰਗ ਦੀ, ਤੇ ਘੋੜੀ ਦੇ ਸਿਰਫ ਪਿਛਲੇ ਦੋ ਪੈਰ ਚਿੱਟੇ ਨੇ ਜੀ। ਵਾਲ ਭੌਰੀਆਂ ਦੀ ਬਿਲਕੁਲ ਕਲੀਅਰ ਹੈ ਜੀ। ਸਵਾਰੀ ਦੀ ਬਿਲਕੁਲ ਪਾਸ ਹੈ ਜੀ। ਵੱਡੀ ਛੋਟੀ ਦੋਵੇਂ ਚਾਲਾਂ ਨੇ ਘੋੜੀ ਦੇ ਵਿੱਚ। ਬਾਕੀ ਤੁਸੀਂ ਵੇਖ ਸਕਦੇ ਹੋ ਜੀ, ਵਧੀਆ ਸ਼ੌਕੀਨ ਘੋੜੀ ਏ, ਕੰਨਾਂ ਕੁੰਨਾਂ ਦੀ ਸ਼ੌਕੀਨ ਏ, ਵਧੀਆ ਬਾਡੀ ਬਣਤਰ ਦੀ ਘੋੜੀ ਏ। ਬਾਕੀ ਜਿਹੜੇ ਵੀਰ ਨੇ ਪਹਿਲੀ ਵਾਰੀ ਘੋੜੀ ਰੱਖਣੀ ਹੈ ਜੀ, ਉਹਨਾਂ ਵਾਸਤੇ ਬਹੁਤ ਵਧੀਆ ਘੋੜੀ ਏ। ਵੱਡੀ ਗੱਲ ਇਹ ਆ ਕਿ ਗੱਭਣ ਚੈੱਕ ਪਾਸ ਹੈ ਜੀ 2 ਮਹੀਨਿਆਂ ਦੀ। ਘੋੜੀ ਖਰੀਦਣ ਵਾਸਤੇ ਦਿੱਤੇ ਗਏ ਨੰਬਰਾਂ ਤੇ ਬੇਝਿਜਕ ਹੋ ਕੇ ਫੋਨ ਕਰ ਸਕਦੇ ਹੋ ਵੀਰ ਜੀ। ਮੁੱਲ ਦੀ ਜੇ ਗੱਲ ਕਰੀਏ ਤੇ ਮੁੱਲ ਘੋੜੀ ਦਾ ਮਾਲਕ ਵੀਰਾਂ ਨੇ 95,000 ਕੀਤਾ ਹੈ ਜੀ। ਫ੍ਰੀ ਦੇ ਵਿੱਚ YouTube ਤੇ ਵੀਡੀਓ ਕਰਵਾਉਣ ਵਾਸਤੇ ਸੇਲ ਵਾਲੇ ਜਾਨਵਰਾਂ ਦੀਆਂ, ਜਿਹੜਾ ਸਕਰੀਨ ਤੇ ਤੁਹਾਡੀ ਤੇ ਇਸ ਟਾਈਮ ਨੰਬਰ ਚੱਲ ਰਿਹਾ ਜੀ, ਇਸ ਨੰਬਰ ਤੇ WhatsApp ਕਰ ਸਕਦੇ ਹੋ। ਕੁਛ ਵੀਡੀਓਜ਼ ਤੇ ਕੁਛ ਫੋਟੋਜ਼ ਤੇ ਡਿਟੇਲ ਲਿਖ ਕੇ WhatsApp ਕਰ ਦਿਓ ਜੀ। ਤੇ ਫ੍ਰੀ ਦੇ ਵਿੱਚ ਚੈਨਲ ਵੀ ਸਬਸਕ੍ਰਾਈਬ ਹੋ ਸਕਦਾ ਜੀ, ਉਹ ਵੀ ਕਰ ਦਿਓ ਤੇ ਆਉਣ ਵਾਲੇ ਟਾਈਮ ਵਿੱਚ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ।